ਇਸ ਸੀਵੀਚ ਕਲਾਂਗਰ ਵਿਖੇ ਜਦੋਂ ਵੀ ਭਾਜੀ ਜੀ ਸਾਡੇ ਕੋਲ ਆਏ ਨੇ ਮਤਲਬ ਮਹਿਰ ਨਹੀਂ ਸੀਗੇ ਆਪਣੇ ਪੰਜਾਬੀ ਭਰਾ ਉਹਨਾਂ ਨੇ ਆ ਕੇ ਦਿੱਤੀ ਜਾਣਕਾਰੀ ਕਿ ਇਸ ਪਿੰਡ ਤੇ ਜਿਹੜੇ ਆ ਉਹ ਗੁਜਰਾں ਦੇ ਜਾਨਵਰ ਜਿਹੜੇ ਆ ਉਹ ਮਰਦੇ ਪਏ ਨੇ ਅਸੀਂ ਉਸੇ ਵੇਲੇ ਆ ਕੇ ਨਾਲ ਆਪਣੇ ਇੱਕ ਐਟ੍ਰੋਪੀਨ ਤੇ ਮਥਿਲਿਨ ਬਲੂ ਸਾਡੇ ਕੋਲ ਸਲੂਸ਼ਨ ਪਿਆ ਸੀਗਾ ਆਪਾਂ ਨਾਲ ਲਿਆਏ ਕਿਉਂਕਿ ਜੋ ਵੀ ਨਾਲ ਸਾਨੂੰ ਹਿਸਟਰੀ ਦਿੱਤੀ ਹੈ ਕਿ ਚਰੀ ਦੀ ਇਹਨਾਂ ਨੇ ਉੱਥੋਂ ਚਾਰਾ ਕਰਵਾਇਆ ਤਾਂ ਚਰੀ ਜਿਹੜੀ ਉਹ ਖਾਲੀ ਸਾਰੇ ਡੰਗਰਾਂ ਨੇ ਅਹੀਂ ਸਾਈਨ ਨਾ ਪੋਇਜ਼ਨਿੰਗ ਦਾ ਡਾਇਗਨੋਸਿਸ ਲੈਂਦੇ ਹੋਏ ਇਸ ਨੈਪਸ਼ਾਟ ਆਪਾਂ ਆਕੇ ਫਰਸਟ ایڈ ਟਰੀਟਮੈਂਟ ਜਿਹੜਾ ਇਹਨੂੰ ਦਿੱਤਾ ਨਾਲ ਆਪਾਂ ਨਾਰਮਲਸ ਲਾਈਨ ਦੀ ਫਲੂਇਡ ਥੈਰੇਪੀ ਦੀ ਸ਼ੁਰੂ ਕਰ ਦਿੱਤੀ ਉਸ ਤੋਂ ਬਾਅਦ ਮੈਡੀਸਿਨ ਲਖਵਾ ਕੇ ਉਹ ਸਾਰੀ ਸਾਈਨਸ ਮੰਗਾ ਕੇ ਸਾਰਿਆਂ ਨੂੰ ਆਪਾਂ ਮੈਥੀਲਨ ਬਿਊ ਤੇ ਜਿਹੜੀ ਐਟ੍ਰੋਪੀ ਨਾਲ ਬੰਦੀ ਡੋਜ਼ ਨਾਲ ਨਾਰਮਲਸ ਲਾਈਨ ਸਾਰਿਆਂ ਨੂੰ ਦਿੱਤਾ ਇਹ ਲਾਨ ਤੋਂ ਬਾਅਦ ਜਿਹੜਾ ਉਹ ਕੋਈ ਵੀ ਜਾਨਵਰ ਜਿਹੜਾ ਉਹਦੀ ਮੌਤ ਨਹੀਂ ਹੋਈ ਉਸ ਤੋਂ ਪਹਿਲਾਂ ਜਿਹੜੀਆਂ ਮੌਤਾਂ ਸੀਗੀਆਂ ਉਹ 5-7 ਜਾਨਵਰਾਂ ਦੀ ਹੋਈਆਂ ਟੋਟਲ ਕੋਈ 15-16 ਜਾਨਵਰ ਸੀਗੇ ਜਿਹੜੇ ਉਹ ਬਿਮਾਰ ਸੀਗੇ ਜ਼ ਉਹਦਾ ਕੁੱਲ 25 ਜਾਨਵਰਾਂ ਨੂੰ ਇਚਾਰਾਨ ਗਏ ਸੀ ਤੇ 15 ਕ ਜਿਹੜਾ ਜਿਨ੍ਹਾਂ ਨੇ ਚਾਰਾ ਜ਼ਿਆਦਾ ਖਾ ਲਿਆ ਸੀ ਜ਼ਿਆਦਾ ਬਿਮਾਰ ਹੋਏ ਉਹਨਾਂ ਚੋਂ 600 ਜਾਨਵਰਾਂ ਦੀ ਮੌਤ ਹੋ ਚੁੱਕੀ ਸੀ ਉਸ ਤੋਂ ਬਾਅਦ ਟ੍ਰੀਟਮੈਂਟ ਕਰਤ ਬਾਅਦ ਜਿੰਨੇ ਜਾਨਵਰ ਸੀ ਉਹ ਸਾਰੇ ਮੌਕੇ ਤੇ ਕਿਉਂਕਿ ਟਾਈਮ ਤੇ ਟ੍ਰੀਟਮੈਂਟ ਹੋ ਗਿਆ ਉਹ ਸਾਰੇ ਹੁਣ ਜਿਹੜੇ ਉਹ ਤੰਦਰੁਸਤ ਨੇ ਬਣਾ ਬੱਚਾ ਇੱਕ ਲੈ ਕੇ ਸਵੇਰੇ ਡੰਗਰਾਂ ਨੂੰ ਗਿਆ ਸੀ ਉਹਨੇ ਡੰਗਰਾਂ ਨੇ ਕਿਤੇ ਚਰੀ-ਚੂਰੀ ਖਾ ਲਈ ਐ ਤੇ ਡੰਗਰਾਂ ਨੂੰ ਚਰੀ-ਚੂਰੀ ਜ਼ਿਆਦਾ ਖਾਣ ਦੇ ਨਾਲ ਉਹ ਚੜ ਗਈ ਐ ਤੇ ਜ਼ਿਆਦਾ ਡੰਗਰ ਮਤਲਬ 5-7 ਮਰ ਗਏ ਆ ਮਾਝ ਕੋਈ 3-4 ਲੱਖ ਦਾ ਨੁਕਸਾਨ ਹੋ ਗਿਆ ਵਾ ਤੇ ਵਿਚਾਰਾ ਗਰੀਬ ਹੈ ਵਿਚਾਰਾ ਤੇ ਉਹਦੀ ਜਰਾ ਮਦਦ ਕੀਤੀ ਜਾਵੇ ਡਾਕਟਰਾਂ ਵਿਚਾਰਿਆਂ ਨੇ ਵੀ ਬੜੀ ਹੈਲਪ ਕੀਤੀ ਹੈ ਬਾਕੀ ਆਪਣੇ ਜ਼ਿੰਮੇਵਾਰ ਭਰਾਵਾਂ ਨੇ ਵੀ ਬਹੁਤ ਮਦਦ ਕੀਤੀ ਹੈ ਪਾਣੀ ਪੂਣੀ ਪਿਆਲਾ ਵਾ ਬਹੁਤ ਹੈਲਪ ਕੀਤੀ ਸਾਡੇ ਨਾਲ ਬਹੁਤ ਮਦਦ ਕੀਤੀ ਹੈ ਹੈ ਵਿਚਾਰਾ ਗਰੀਬ ਹੈ ਉਹਦੀ ਮਤਲਬ ਸਰਕਾਰ ਦੇ ਵੱਲੋਂ ਬਹੁਤ ਮਦਦ ਕੀਤੀ ਜਾਵੇ ਅਇਨਾ ਸਵੇਰੇ ਗਿਆ ਨੰਗਰਚਾਰ ਨਿਤਪਿੰਡੀ ਸਤਨੂ ਤੇ ਮਹਾਰਾਜ ਉਧਰ ਆਉਂਦੇ ਨੇ ਪੰਗਰਾ ਦੇ ਵਿਚਾਰਾ ਸਵੇਰੇ ਗਏ 9 ਵਜੇ ਤੇ ਵਾਸੋਂ ਦੇਰੀ ਪੰਗਰਾ ਚਾਰੀ ਦੇ ਉਹ ਨੰਗਰਾਂ ਉੱਤੇ ਚੜ ਗਈ ਜੀ ਇਹ 6 ਪਹਿਲਾਂ ਮਰ ਗਏ ਤੇ ਕੈਬ ਡੈਮੇਜ ਹੋ ਗਿਆ 7 ਵਾ ਮੈਂ ਸਾਰੇ ਡੁੱਟ ਗਏ ਨਹੀਂ ਗਏ ਓਏ ਪੰਜੀ ਤੀ ਡੰਗ ਰਹੀ ਗਏ ਮੇਰੇ ਤੇ ਤਿੰਨ ਮੇਰੇ ਮਦਰ ਭਈਆ ਲੱਗਦਾ ਤਿੰਨ ਉਹਦੇ ਸੀ ਹਾਂਜੀ ਤਿੰਨ ਮਦਰ 7 ਨਾਲ ਮਰ ਗਏ ਆਪਣੇ ਹਾਂਜੀ ਤੇਰੇ ਮਿੰਟ ਪੂਰਾ ਕੀਤਾ ਵਿਚਾਰੇ ਨੇ ਉਹ ਜਦੋਂ ਫੋਨ ਕੀਤਾ 5 ਮਿੰਟ ਬਾਅਦ ਉਸੇ ਵੇਲੇ ਆ ਗਏ ਸੀ ਮਤਲਬ ਕਿ 6 ਤੇ 7 ਦੇ ਮਰ ਗਏ ਨੇ ਆਪਣੇ 6 7 ਹੋਰ ਡੈਮੇਜ ਹੋਏ ਸੀ ਮਤਲਬ ਬਿਲਕੁਲ ਡੈਮੇਜ ਹੋ ਗਏ ਨੇ 6 6 ਬਿਲਕੁਲ ਮਤਲਬ ਤੋਂ ਸੀਰੀਅਸ ਹੈ ਮੇਰੇ ਕੋਲ ਫਰਕ ਜਾਦਾ ਹੁਣ ਕਹਿ ਲੈਣਾ ਮਤਲਬ ਆਹ ਦਾ ਰੂਈ ਤੇ ਤਿੰਨ ਚਾਰ ਵੀ ਆਹ ਦਾ ਰੂਈ ਬਾਕੀ ਦੂਜੀਆਂ ਹੀ ਵਿੱਚ ਥੂਣ ਵਾਲ ਨਕਸਾ ਉਹ ਵੇਖ ਲਓ ਮੇਰੇ ਮਤਲਬ 6-7 ਨਾ ਗਈ ਕਿ ਮਤਲਬ ਪੱਠੇ ਚੋ ਗਏ ਆ ਤੇ ਉਹਨਾਂ ਦੇ ਵਿੱਚ ਜਿੱਦਾਂ ਮਤਲਬ ਕੀ ਆਉਟੇ ਪੱਠੇ ਹੁੰਦੇ ਨੇ ਉਹ ਹੀ ਮਰ ਮਾਰੇ ਲੱਗੇ ਨੇ ਉਹਨਾਂ ਨੂੰ ਫਰੇਮਾ ਕਰਕੇ